ਗੱਡੀ ਬਹੁਤ ਕਰਦੇ, ਗੱਡੀ ਵਾਲਾ ਲੋਕ ਲਾ ਕੇ ਨਿਕਲ ਗਿਆ, ਬੱਸ ਚੜ ਗਿਆ ਗੱਡੀ ਵਾਲੇ। ਗੱਡੀ ਵਾਲਾ।
ਇਹ ਜਿਹਦੇ ਐਕਸੀਡੈਂਟ ਹੋਇਆ, ਤੁਹਾਡੇ ਕੀ ਲੱਗਦੇ?
ਇਹ ਘਰ ਵਾਲਾ ਤੇ ਇੱਕ ਜੱਠੀ ਆ, ਜੇਠ ਦਾ ਮੁੰਡਾ ਹੈ ਜੀ।
ਤੇ ਇਹ ਕਿੱਥੇ ਕੰਮ ਤੇ ਕਿਤੇ ਲੱਗੇ ਹੋਏ ਕਿਵੇਂ?
ਹਾਂਜੀ, ਇਹ ਮਿਸਤਰੀ ਸੀ, ਉਹ ਚੱਲੇ ਉਧਰੋਂ ਆਂਦੇ ਪਏ ਸੀ ਕੰਮ ਤੋਂ ਘਰਾਂ ਨੂੰ, ਤੇ ਜਿਹੜਾ ਗੱਡੀ ਵਾਲਾ ਸੀ, ਕਾਰ ਵਾਲਾ, ਇਧਰੋਂ ਚੱਲਾ ਸੀ ਮੱਲਾਂ ਵਾਲੇ ਵੱਲੋਂ ਅੱਗੋਂ ਦੀ। ਇਹ ਮਾਰ ਕੇ ਗੱਡੀ ਤੇ ਅਗਾਂਹ ਨੂੰ ਆਪ ਗੱਡੀ ਸੁੱਟ ਕੇ ਭੱਜ ਗਏ ਇਹਨਾਂ ਨੂੰ ਮਾਰ ਕੇ।
ਤੇ ਸੱਟਾਂ ਇਹਨਾਂ ਦੇ ਕਿੰਨੀਆਂ ਹੋਈਆਂ?
ਸੱਟਾਂ ਇਹਨਾਂ ਦੇ ਵਾਹਵਾ ਨੇ, ਲੱਤ ਇੱਕ ਦੀ ਪੱਟ ਵੀ ਟੁੱਟ ਗਿਆ, ਲੱਤ ਵੀ ਟੁੱਟ ਗਈ, ਗੇਟਾ ਵੀ ਟੁੱਟ ਗਿਆ, ਦੂਜੇ ਮੁੰਡਿਆਂ ਵੀ ਬੇਹੋਸ਼ ਹੈ ਤੇ ਦੋਨੇ।
ਤੇ ਫਿਰ ਤੁਸੀਂ ਇਹਨਾਂ ਨੂੰ ਲੈ ਕੇ ਆਏ ਜਾਂ ਕੌਣ ਲੈ ਕੇ ਆਇਆ ਇਹਨਾਂ ਨੂੰ?
ਇਹਨਾਂ ਨੂੰ ਇਹ ਲੈ ਕੇ ਆਏ ਨੇ, ਮੁਲਾਜ਼ਮ ਹੀ ਗਏ ਸੀ, ਇਹਨਾਂ ਨੇ ਲੈ ਕੇ ਆਏ ਨੇ ਕਿ ਸਾਨੂੰ ਤਾਂ ਬਾਅਦ ਚ ਪਤਾ ਲੱਗਿਆ ਜਦੋਂ ਇਹਨਾਂ ਨੂੰ ਬੇਹੋਸ਼ ਹੀ ਨਹੀਂ ਹੈਗੀ ਸੀ। ਤੇ ਗਰੀਬ ਬੰਦੇ ਆ ਜੀ ਅਸੀਂ, ਸੱਜੀ ਮਿਹਨਤ ਮਜ਼ਦੂਰੀ ਕਰਕੇ ਖਾਵਣ ਵਾਲੇ ਆ, ਸਾਡਾ ਕੋਈ ਕਰਨ ਵਾਲਾ ਨਹੀਂ ਹੈਗਾ।
ਕੀ ਮੰਗ ਕੀ ਕਰਦੇ?
ਹਾਂਜੀ,
ਕੀ ਮੰਗ ਕੀ ਕਰਦੇ ਜੀ?
ਆ ਮਨਜ਼ੂਰੀ ਹੈ, ਦਿਹਾੜੀ ਦੱਪਾ ਬਸ ਮਿਸਤਰੀਆਂ ਨਾਲ ਗਿਆ ਚਲਾ ਕਰਦਾ ਹੀ ਹੈ, ਦਿਹਾੜੀ ਹੈ, ਕੋਈ ਪੈਲੀ ਨਹੀਂ, ਕੋਈ ਕੁਛ ਨਹੀਂ, ਸਰਕਾਰੀ ਥਾਂ ਤੇ ਬੈਠੇ ਹਾਂ,
ਤੇ ਇਲਾਜ ਜੋਗੇ ਪੈਸਾ ਵੀ ਨਹੀਂ ਹੈਗਾ।
ਪੈਸਾ ਵੀ ਨਹੀਂ ਹੈਗਾ, ਕੁਛ ਵੀ ਨਹੀਂ ਜੀ। ਤੇ ਇਹਨਾਂ ਦੀ ਇਹ ਕਾਰਵਾਈ ਹੋਣੀ ਚਾਹੀਦੀ ਇਹਨਾਂ ਨੂੰ ਜੋ ਵੀ ਹੈ ਵੀ ਆਪਣੇ ਆਪਣੇ ਇਹਨਾਂ ਨੂੰ ਸੱਟ ਕੇ ਨਾ ਪੈਂਦਾ, ਫਿਰ ਆਪਾਂ ਤੇ ਇਹਨਾਂ ਦੇ ਕਾਨੂੰਨ ਵਾਲੀ ਨਹੀਂ ਸੀ। ਹੁਣ ਇਹਨਾਂ ਦੇ ਕਰਾਂਗੇ ਜ਼ਰੂਰ, ਇਹਨਾਂ ਦਾ ਹੱਕਦਾਰ ਉਹੀ ਬੰਦਾ, ਸਾਨੂੰ ਉਹਨਾਂ ਜੋ ਜਿੰਨੀ ਵੀ ਮੰਗ ਚਾਹੀਦੀ ਹੈ ਬੰਦੇ ਨੇ ਇਹਨਾਂ ਨੂੰ ਬਚਾ ਕੇ ਦੇਣ, ਇਹਨਾਂ ਤੇ ਕਾਨੂੰਨ ਵਾਲੀ ਹੋਣੀ ਚਾਹੀਦੀ ਹੈ।
ਕੀ ਨਾਮ ਕੀ ਤੁਹਾਡਾ?
ਪਰਮਜੀਤ ਕੌਰ।
ਵੀਰ ਜੀ, ਜਿਹੜੀ ਘਟਨਾ ਜਿਹੜੀ ਵਾਪਰੀ ਹੈ, ਜਿਹੜੀ ਸੱਟ ਲੱਗੀ, ਤੁਹਾਡਾ ਕੀ ਲੱਗਦਾ?
ਉਹ ਮੇਰਾ ਬ੍ਰਦਰ ਹੈ ਜੀ।
ਅੱਛਾ, ਕੀ ਘਟਨਾ ਕੀ ਵਾਪਰੀ, ਕਿਵੇਂ ਹੈ?
ਘਟਨਾ ਸਾਰਾ ਇਸ ਤਰ੍ਹਾਂ ਵੀ ਉਹ ਸ਼ਹਿਰੋਂ ਕੰਮ ਤੇ ਆ ਰਹੇ ਸੀ ਤੇ ਗੱਡੀ ਉਹਨਾਂ ਨੇ ਗਲਤ ਸਾਈਡ ਤੋਂ ਤੇਜ਼ ਲੈ ਕੇ ਜਾ ਰਹੇ ਸੀ, ਘੱਟੋ ਘੱਟ 130 ਦੀ ਸਪੀਡ ਤੇ ਸੀ। ਉਹਨਾਂ ਦੀ ਸਾਈਡ ਗਲਤ ਸਾਈਡ ਤੇ ਉਹਨਾਂ ਦੇ ਉੱਪਰ ਚੜਾ ਕੇ ਗੱਡੀ ਸੁੱਟ ਕੇ ਚਲੇ ਗਏ ਨੇ ਆਪ।
ਅੱਛਾ, ਇਹ ਮੋਟਰਸਾਈਕਲ ਤੇ ਸੀ ਦੋਵੇਂ ਜਣੇ?
ਹਾਂ, ਇਹ ਦੋਨੋਂ ਮੋਟਰਸਾਈਕਲ ਤੇ ਸੀ।
ਇਹ ਕੰਮ ਤੇ ਗਏ ਹੋਏ ਸੀ ਦੋਵੇਂ?
ਹਾਂ, ਕੰਮ ਰਾਜ ਮਿਸਤਰੀ ਦਾ ਕਰਦੇ ਨੇ ਜੀ, ਲੇਬਰ।
ਅੱਛਾ, ਤੇ ਕਿੰਨੀਆਂ ਕੁ ਸੱਟਾਂ ਹੈ ਦੋਵਾਂ ਨੂੰ?
ਦੋਨਾਂ ਸੱਟਾਂ ਕਾਫੀ ਆਈਆਂ ਨੇ, ਇੱਕ ਦੀ ਤਾਂ ਲੱਤ ਸਾਰੀ ਵੀ ਟੁੱਟ ਗਈ ਹੋਈ ਆ ਤੇ ਦੂਸਰੇ ਦੇ ਸਾਰੇ ਛਾਤੀ ਤੇ ਮਤਲਬ ਸੱਟਾਂ ਆ ਗਈਆਂ ਨੇ।
ਅੱਛਾ, ਛਾਤੀ ਦੇ। ਤੇ ਇਹ ਫਿਰ ਤੁਸੀਂ ਆਪ ਲੈ ਕੇ ਆਏ ਤੇ ਕਿਵੇਂ ਇੱਥੇ ਆਏ?
ਹਾਂਜੀ। ਨਹੀਂ ਸਰ, ਨਹੀਂ, ਇਹ ਜਿਹੜੇ ਰੋਡਵੇ ਵਾਲੀ ਪੁਲਿਸ ਹੁੰਦੀ ਉਹ ਲੈ ਕੇ ਆਏ ਨੇ।
ਅੱਛਾ, ਉਹ ਲੈ ਕੇ ਆਏ। ਤੇ ਡਾਕਟਰ ਨਾਲ ਕੀ ਕਿਹਾ ਜਾਂਦਾ ਡਾਕਟਰ ਨਾਲ?
ਹਾਂਜੀ, ਡਾਕਟਰ ਨੇ ਕਿਹਾ ਵੀ ਮਰੀਜ਼ ਬੜਾ ਵੀ ਐਮਰਜੈਂਸੀ ਸੀਰੀਅਸ ਹੈ ਤੇ ਉਹਨਾਂ ਨੇ ਇਹੋ ਹੀ ਕਿਹਾ ਦਾਖਲ ਕਰੋ।
ਸੀਰੀਅਸ।
ਹਾਂਜੀ, ਦੋਨੋਂ ਸੀਰੀਅਸ ਨੇ।
ਇਹ ਕੀ ਮੰਗ ਕੀ ਕਰਦੇ ਸੀ?
ਮੰਗ ਸਰ ਗੱਡੀ ਵਾਲੇ ਤੇ ਜੋ ਹੋਇਆ ਪਰਚਾ ਹੋਵੇ।
ਗੱਡੀਆਂ ਫਰਾਰ ਹੋ ਗਿਆ ਮੌਕੇ ਤੋਂ?
ਹਾਂਜੀ, ਉਹ ਫਰਾਰ ਹੋ ਗਿਆ, ਛੱਡ ਕੇ ਨਾਲ ਹੀ ਫਰਾਰ ਹੋ ਗਿਆ ਜੀ। ਫਿਰ ਟਾਰੀ ਦੇ ਮੰਨ ਲਓ ਬੰਦਿਆਂ ਨੇ ਕੱਢਿਆ ਇਹਨਾਂ ਨੂੰ ਵੀ ਉੱਪਰ ਗੱਡੀ ਚੜਾ ਕੇ ਭੱਜ ਗਿਆ ਝੋਨੇ ਦੇ ਵਿੱਚ।
ਅੱਛਾ, ਅੱਛਾ ਅੱਛਾ, ਗੱਡੀ ਦੇ ਥੱਲੇ ਆ ਗਏ ਸੀਗੇ?
ਹਾਂਜੀ ਹਾਂਜੀ, ਗੱਡੀ ਥੱਲੇ ਆ ਗਈ।
ਅੱਛਾ ਅੱਛਾ
ਗੱਡੀ ਸਰ ਨੰਬਰ ਹੈ PV 05 AO 3752।
ਅੱਛਾ, ਇਹ ਮੌਕੇ ਤੋਂ ਫਰਾਰ ਹੋ ਗਿਆ ਫਿਰ।
ਹਾਂਜੀ, ਮੌਕੇ ਤੇ ਫਰਾਰ ਹੋ ਗਏ ਜੀ, ਮਾਰ ਕੇ ਭੱਜ ਗਏ ਜੀ।
ਕੀ ਨਾਮ ਕੀ ਤੁਹਾਡਾ?
ਮੇਰਾ ਨਾਮ ਪਰਮਜੀਤ ਸਿੰਘ ਜੀ।
ਡਾਕਟਰ ਸਾਹਿਬ, ਤੁਹਾਡੇ ਕੋਲੇ ਪੇਸ਼ੈਂਟ ਦੋ ਆਏ ਨੇ, ਕੀ ਹਾਲਾਤ ਕੀ ਨੇ, ਕੀ ਉਹ ਘਟਨਾ?
ਸਾਡੇ ਕੋਲੇ ਜਿਹੜੇ ਹੁਣ ਦੋ ਪੇਸ਼ੈਂਟ ਆਏ ਆ, ਇੱਕ ਮਲਕੀਤ ਸਿੰਘ ਸਨ ਆਫ ਭਜਨ ਸਿੰਘ, ਪਿੰਡ ਮਸਤੇਕੇ, ਜੋ ਕਿ ਇੱਕ ਰੋਡ ਸਾਈਡ ਐਕਸੀਡੈਂਟ ਆ ਤੇ ਉਹਨਾਂ ਨੂੰ ਐਸਐਸਐਫ ਵਾਲੀ ਜਿਹੜੀ ਆ ਗੱਡੀਆਂ ਵਾ, ਨਾਲ ਸਾਡੀ ਇੱਕ ਐਂਬੂਲੈਂਸ ਵੀ ਗਈ ਸੀਗੀ ਤੇ ਲੈ ਕੇ ਹਸਪੀਟਲ ਦੇ ਵਿੱਚ ਆਏ ਆ। ਉਹਨਾਂ ਦੇ ਕਾਫੀ ਹਾਲਤ ਗੰਭੀਰ ਆ ਦੋਨਾਂ ਮਰੀਜ਼ਾਂ ਦੀ। ਦੋਨਾਂ ਮਰੀਜ਼ਾਂ ਦੇ ਨਾਂ ਹੀ ਮਲਕੀਤ ਸਿੰਘ ਆ ਤੇ ਦੂਸਰੇ ਦਾ ਨਾਮ ਮਲਕੀਤ ਸਿੰਘ ਸਨ ਆਫ ਮਹਿੰਦਰ ਸਿੰਘ ਹੈ, ਉਹ ਵੀ ਮਸਤੇਕੇ ਦਾ ਹੈ, ਜਿਹੜੇ ਗੱਡੀ ਦੇ ਨੀਚੇ ਐਕਸੀਡੈਂਟ ਹੋਇਆ ਲੈ ਕੇ ਆਇਆ। ਦੋਨਾਂ ਦੇ ਬਹੁਤ ਜ਼ਿਆਦਾ ਮਤਲਬ ਇੰਜਰੀ ਹੋਈ ਆ। ਹੁਣ ਅਸੀਂ ਇੱਥੇ ਆਪਣੇ ਹਸਪੀਟਲ ਦੇ ਵਿੱਚ ਜੇਰੇ ਇਲਾਜ ਉਹਨਾਂ ਦੀਆਂ ਸਕੈਨਿੰਗ ਵਗੈਰਾ ਜੋ ਕੀਤੀਆਂ, ਨਾਲ ਐਕਸਰੇ ਵਗੈਰਾ ਕਰਕੇ ਟ੍ਰੀਟਮੈਂਟ ਦੇ ਰਹੇ ਹਾਂ। ਹੁਣ ਨਾਲ ਦੀ ਨਾਲ ਉਹਨਾਂ ਦੇ ਇੱਕ ਅਸੀਂ ਸੀਟੀ ਸਕੈਨ ਕਰਾ ਕੇ ਜੋ ਅੱਗੇ ਦਾ ਟ੍ਰੀਟਮੈਂਟ ਉਹ ਕਰਦੇ ਰਵਾਂਗੇ ਫਰਦਰ। ਅਸੀਂ ਪੇਸ਼ੈਂਟ ਦੇ ਘਰਦਿਆਂ ਨੂੰ ਵੀ ਸਾਰੇ ਹਾਲਾਤ ਉਹਨਾਂ ਬਾਰੇ ਦੱਸ ਚੁੱਕੇ ਹਾਂ ਕਿ ਉਹਨਾਂ ਦੀ ਜਿਹੜੀ ਕੰਡੀਸ਼ਨ ਆ ਉਹ ਜ਼ਿਆਦਾ ਸੀਰੀਅਸ ਹੈਗੀ ਆ।
ਕੀ ਨਾਮ ਕੀ ਹੈ? ਨਹੀਂ, ਤੁਹਾਡਾ ਨਾਮ ਕੀ?
ਮਲਕੀਤ। ਮੈਂ doctor Amanjit, Amanjit multi speciality hospital RFK।
ਵੀਰ ਜੀ, ਇਹ ਕਿੱਥੇ ਘਟਨਾ ਵਾਪਰੀ ਸੀ ਤੇ ਕਿਵੇਂ ਵਾਪਰੀ ਸੀ ਘਟਨਾ?
ਇਹ ਨਾ ਜੀ ਪਿੰਡ ਅਟਾਰੀ ਦੇ ਵਿੱਚ ਘਟਨਾ ਵਾਪਰੀ ਸੀਗੀ। ਸਾਨੂੰ ਕੰਟਰੋਲ ਰੂਮ ਤੋਂ ਜਾਣਕਾਰੀ ਮਿਲੀ ਵੀ ਅਟਾਰੀ ਕੋਲੇ ਐਕਸੀਡੈਂਟ ਹੋਇਆ। ਅਸੀਂ ਉਸੇ ਵੇਲੇ ਤੁਰ ਪਏ ਆ, ਬਣਦੇ ਟਾਈਮ ਉੱਤੇ ਪਹੁੰਚੇ ਆ ਜੀ। ਵੇਖਿਆ ਵੀ ਗੰਭੀਰ ਜ਼ਖਮੀ ਨੇ ਮਰੀਜ਼। ਐਂਬੂਲੈਂਸ ਦੀ ਵੇਟ ਨਾ ਕਰਦੇ ਹੋਏ ਅਸੀਂ ਉਹਨਾਂ ਨੂੰ ਨੇੜੇ ਵਾਲੇ ਹਸਪੀਟਲ ਅਮਨਜੀਤ ਹਸਪੀਟਲ ਲੈ ਆਏ ਆ ਜੀ। ਤੇ ਹੁਣ ਡਾਕਟਰਾਂ ਨੇ ਕਿਹਾ ਵੀ ਉਹਨਾਂ ਦੀ ਸਥਿਤੀ ਪਹਿਲਾਂ ਨਾਲੋਂ ਸਟੇਬਲ ਆ। ਬਾਕੀ ਵੇਖੋ ਜੀ ਜੋ ਹੋਊਗਾ।
ਕਿਵੇਂ ਹਾਲਾਤ ਕਿਵੇਂ ਸੀ ਉਹਨਾਂ ਦੇ ਜਦੋਂ?
ਹਾਲਾਤ ਬਹੁਤ ਗੰਭੀਰ ਜਾਪਦੇ ਸੀਗੇ ਜੀ। ਪਹਿਲਾਂ ਅਸੀਂ ਐਂਬੂਲੈਂਸ ਦੀ ਵੇਟ ਕਰਨ ਲੱਗ ਪਏ, ਫਿਰ ਅਸੀਂ ਮੌਕੇ ਦੀ ਨਜ਼ਾਕਤ ਨੂੰ ਵੇਖਦੇ ਹੋਏ ਉਹਨਾਂ ਨੂੰ ਲੈ ਆਏ ਅਮਨਜੀਤ ਹਸਪੀਟਲ ਜੀ।
ਅੱਛਾ, ਇਹ ਕਿੱਥੇ ਹਸਪੀਟਲ ਹੈ?
ਇਹ ਜੀ ਆਰਐਫਕੇ ਹਸਪੀਟਲ ਆ, ਨੇੜੇ ਦਾ ਹਸਪੀਟਲ ਇਹੀ ਸੀਗਾ ਜੀ, ਮਲਟੀ ਸਪੈਸ਼ਲਿਟੀ ਹਸਪੀਟਲ ਆ ਤੇ ਉਸੇ ਕਰਕੇ ਹੋਰ ਸਾਨੂੰ ਜੇ ਅਸੀਂ Firozpur ਵਾਲੇ ਪਾਸੇ ਜਾਂਦੇ ਤੇ ਉਹ ਸੜਕ ਉਸ ਹਿਸਾਬ ਤੇ ਨਹੀਂ ਸਹੀ ਬਣੀ ਹੋਈ ਜੀ। ਇਹ ਸੜਕ ਬਿਲਕੁਲ ਵਧੀਆ ਸੀਗੀ ਤੇ ਮਤਲਬ ਮੰਨ ਲਓ ਕਹਿ ਲਓ ਮਰੀਜ਼ ਨੂੰ ਕਿਸੇ ਤਰ੍ਹਾਂ ਦੀ ਕੋਈ ਤਕਲੀਫ ਨਾ ਆਵੇ, ਉਹ ਇਸੇ ਕਰਕੇ ਅਸੀਂ ਇੱਧਰ ਨੂੰ ਆ ਗਏ ਜੀ।
ਕੀ ਨਾਮ ਕੀ ਹੈ?
ਮੇਰਾ ਨਾਮ ਕਾਂਸਟੇਬਲ ਕਰਨਵੀਰ ਸਿੰਘ ਹੈ ਜੀ ਤੇ ਇਹ।